ਤੇ ਬਈ ਇੱਥੇ ਆਪਾਂ ਬਠਿੰਡੇ 'ਚ ਜਿਹੜਾ ਹੈਗਾ ਬੱਸ 'ਚ ਬੈਠੇ ਹੋਏ ਆ ਤੇ ਬਈ ਆਹ ਆਪਣੀ ਬੱਸ ਹੈਗੀ ਆ। ਅਜੇ ਤੇ ਫਿਲਹਾਲ ਜੋ ਹੈਗੀ ਕੋਈ ਸਵਾਰੀਆਂ ਨਹੀਂ ਆਈਆਂ। ਤੇ ਵੀ ਇੱਥੋਂ ਆਪਾਂ ਸ਼ਾਰਟਕਟ ਲਿਆ ਤੇ ਆਪਾਂ ਇੱਧਰ ਪਹੁੰਚ ਗਏ ਆਪਣੇ ਅਕਾਲ ਤਖਤ ਸਾਹਿਬ।
ਤੇ ਵੀ ਆ ਆਪਣਾ ਹੈਗਾ ਅਕਾਲ ਤਖਤ, ਤੇ ਜੋ ਕਿ ਆਪਣੇ ਪੰਜ ਜੋ ਅਕਾਲ ਤਖਤ ਹੈਗੇ ਗੁਰਦੁਆਰੇ, ਉਹਨਾਂ ਦੇ ਵਿੱਚੋਂ ਇੱਕ ਹੈਗਾ ਇਹ ਵਾਲਾ। ਤੇ ਬਾਕੀ ਆਪਾਂ ਇਸ ਵਾਰੀ ਜਿਹੜੇ ਆ ਚੌਥਾ, ਇਹ ਤੀਜਾ ਪੂਰਾ ਕਰ ਰਹੇ ਆ ਤੇ ਫਿਰ ਆਪਾਂ ਇਸ ਤੋਂ ਬਾਅਦ ਚੌਥਾ ਵੀ ਪੂਰਾ ਕਰਾਂਗੇ। ਤੇ ਵੀ ਗੁਰਦੁਆਰਾ ਦੇਖੋ ਵੀ ਕਿੰਨਾ ਪਿਆਰਾ ਲੱਗ ਰਿਹਾ ਇੱਥੇ। ਇਹ ਗੁਰਦੁਆਰਾ ਆਪਣੇ ਬਠਿੰਡੇ ਦੇ ਲਾਗੇ ਸਾਬੋ ਕੀ ਤਲਵੰਡੀ ਹੈਗਾ, ਉੱਥੇ ਗੁਰਦੁਆਰਾ ਹੈ। ਤੇ ਵੀ ਇੱਥੇ ਵੀ ਆਪਾਂ ਦਰਸ਼ਨ ਹੁਣ ਕਰਨ ਜਾ ਰਹੇ ਹਾਂ ਅੰਦਰ, ਤੇ ਦਰਸ਼ਨ ਕਰਕੇ ਵੀ ਹੋਰ ਗੁਰਦੁਆਰੇ ਹੈਗੇ ਇਹਦੇ ਆਸੇ-ਪਾਸੇ, ਉਹਨਾਂ 'ਚ ਵੀ ਦਰਸ਼ਨ ਕਰਾਂਗੇ। ਤੇ ਫਿਰ ਦੇਖਦੇ ਹਾਂ ਇੱਥੇ ਆਪਣੇ ਕਿੰਨੇ ਦਿਨ ਸਟੇ ਹੁੰਦਾ, ਤੇ ਫਿਰ ਇਸ ਤੋਂ ਬਾਅਦ ਜੋ ਕਿ ਆਪਾਂ ਅਗਲੇ ਗੁਰਦੁਆਰਿਆਂ 'ਚ ਜਾਵਾਂਗੇ। ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਇੱਥੇ ਆ ਕੇ। ਤੇ ਵੀ ਆ ਇੱਧਰ ਆਪਣੇ ਹੈਗਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਯਾਨੀ ਕਿ ਗੁਰੂ ਤੇਗ ਬਹਾਦਰ ਜੀ ਦਾ। ਤੇ ਆਪਾਂ ਇੱਧਰ ਚੱਲੇ ਹਾਂ, ਇੱਥੇ ਅਜਾਇਬ ਘਰ ਵਾ, ਤੇ ਅਜਾਇਬ ਘਰ 'ਚ ਵੀ ਦਰਸ਼ਨ ਕਰਨ ਜਾਵਾਂਗੇ। ਤੇ ਵੀ ਆਹ ਹੈਗੇ ਪੁਰਾਣੇ ਉਸ ਸਮੇਂ ਦੇ ਸ਼ਸਤਰ, ਤੇ ਵੀ ਕਰੋ ਦਰਸ਼ਨ ਇਹਦੇ। ਤੇ ਵੀ ਆਹ ਆਪਣੇ ਫੋਟੋਆਂ ਜਿਹੜੀਆਂ ਨੇ, ਹੈਂਡਮੇਡ ਪੇਂਟਿੰਗ ਹੈਗੀਆਂ ਜਿਹੜੀਆਂ, ਜੋ ਕਿ ਹੱਥ ਨਾਲ ਬਣਾਈਆਂ ਗਈਆਂ ਗੁਰੂ ਸਾਹਿਬਾਨ ਦੀਆਂ। ਤੇ ਵੀ ਬਹੁਤ ਵਧੀਆ ਇਤਿਹਾਸ ਲਿਖਿਆ ਹੋਇਆ ਸੀ ਇਹਦੇ 'ਚ ਵੀ, ਵੀ ਜਿੰਨਾ ਜੋ ਜਿੱਦਾਂ ਗੁਰੂ ਪਿਤਾ ਨੇ ਆਪਣੇ ਤੇ ਬਾਕੀ ਹੋਰ ਜਿਹੜੇ ਸੀਗੇ ਸਿੰਘ, ਉਹਨਾਂ ਨੇ ਕੀਤਾ ਸੀਗਾ, ਤੇ ਉੱਦਾਂ ਉੱਦਾਂ ਹੀ ਇਹ ਸਾਰਾ ਕੁਝ ਲਿਖਿਆ ਹੋਇਆ। ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਇਹ ਪੇਂਟਿੰਗਾਂ ਦੇਖ ਕੇ। ਤੇ ਵੀ ਇੱਥੇ ਆਪਾਂ ਜਿਹੜੇ ਹੈਗੇ ਗੁਰਦੁਆਰੇ ਦੇ ਦਰਸ਼ਨ ਕਰ ਲਏ ਆ, ਤੇ ਹੁਣ ਆਪਾਂ ਇੱਧਰ ਸਰੋਵਰ ਵੱਲ ਜਾਵਾਂਗੇ। ਤੇ ਸਰੋਵਰ ਜਿਹੜਾ ਹੈਗਾ ਬਹੁਤ ਥੱਲੇ, ਬਹੁਤ ਪੁਰਾਣੀ ਜਗ੍ਹਾ ਤੇ ਬਣਿਆ ਹੋਇਆ ਤੇ ਉੱਪਰ ਲੈਂਟਰ ਪਾਇਆ ਹੋਇਆ ਸਰੋਵਰ ਦੇ। ਤੇ ਵੀ ਇੱਥੇ ਵੀ ਆਪਾਂ ਦਰਸ਼ਨ ਕਰਨ ਜਾਵਾਂਗੇ। ਤੇ ਇਹਦੇ ਸੱਜੇ ਪਾਸੇ ਹੀ ਜਿਹੜਾ ਹੈਗਾ ਬਾਬੇ ਦੀਪ ਸਿੰਘ ਦਾ ਖੂਹ ਹੈਗਾ ਪੁਰਾਣਾ, ਤੇ ਵੀ ਉੱਥੇ ਵੀ ਆਪਾਂ ਦਰਸ਼ਨ ਕਰਾਂਗੇ। ਤੇ ਵੀ ਉਸ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਇੱਧਰ ਦਰਸ਼ਨ ਕਰਨ ਜਾਵਾਂਗੇ ਸਰੋਵਰ ਸਾਹਿਬ ਦੇ।
ਹਾਂਜੀ।
ਵੀ ਸੰਗਤ ਆਪਾਂ ਨੂੰ ਇੱਥੇ ਬਹੁਤ ਜ਼ਿਆਦਾ ਮਿਲੀ ਸੰਗਤ।
ਉਹ ਖੂਹ ਉੱਧਰ ਹੈਗਾ ਵਾ।
ਤੇ ਵੀ ਆਪਾਂ ਦਰਸ਼ਨ ਕਰ ਲਏ ਸਾਰੇ ਗੁਰਦੁਆਰੇ ਤੇ ਬਾਕੀ ਆਹ ਗੁਰਦੁਆਰਾ ਹੈਗਾ ਲਿਖਣਸਰ, ਤੇ ਇੱਥੇ ਵੀ ਜਿਹੜਾ ਆਪਣੇ ਸਲੇਟ ਤੇ ਲਿਖਦੇ ਆ ਬੱਚਿਆਂ ਵਾਸਤੇ ਤੇ ਆਪਣੇ ਆਪਣੇ ਮੰਨਤ ਜਿੱਦਾਂ ਵੀ ਕੋਈ ਮੰਗਦਾ ਹੈ। ਤੇ ਵੀ ਇਹ ਵੀ ਗੁਰਦੁਆਰਾ ਬਹੁਤ ਵਧੀਆ, ਇੱਥੇ ਬਹੁਤ ਹੀ ਆਪਾਂ ਨੂੰ ਸਲੇਟਾਂ ਵੀ ਬਹੁਤ ਮਿਲੀਆਂ ਤੇ ਇੱਥੇ ਲਿਖਣ ਵਾਲੇ ਵੀ ਬਹੁਤ ਮਿਲੇ। ਵੀ ਆਹ ਦੇਖੋ ਵੀ ਕਿੱਦਾਂ ਲਿਖ ਰਿਹਾ ਇੱਥੇ, ਵੱਡੇ ਛੋਟੇ ਬਜ਼ੁਰਗ ਜਿਹੜੇ ਸਾਰੇ ਹੀ ਵੀ ਜਿਹੜਾ ਹੈਗਾ ਲਿਖ ਰਹੇ, ਤੇ ਆਪਾਂ ਵੀ ਲਿਖਾਂਗੇ, ਯਾਨੀ 35 ਅੱਖਰ ਲਿਖਣੇ ਹੁੰਦੇ। ਬਾਕੀ ਤੁਸੀਂ ਜੋ ਵੀ ਆਪ ਜੀ ਨੂੰ ਆਉਂਦਾ ਹੈ ਉਹ ਵੀ ਲਿਖ ਸਕਦੇ ਹੋ, ਜਿੱਦਾਂ ਕਿ ਇੰਗਲਿਸ਼ ਹੋ ਗਿਆ ਜਾਂ ਪੰਜਾਬੀ ਜਾਂ ਹਿੰਦੀ। ਵੀ ਇੱਥੇ ਵੀ ਕਹਿੰਦੇ ਕਿ ਮਾਨਤਾ ਜਿਹੜੀ ਹੈ ਜੋ ਵੀ ਪੂਰੀ ਹੁੰਦੀ ਹੈ ਲਿਖਣਸਰ ਗੁਰਦੁਆਰਾ। ਆਹ ਛੋਟੀਆਂ ਬੱਚੀਆਂ ਸੀਗੀਆਂ ਸਾਡੇ ਨਾਲ ਤੇ ਉਹਨਾਂ ਵੀ ਲਿਖਿਆ ਸੀਗਾ ਉੱਥੇ, ਤੇ ਵੀ ਆਪਾਂ ਵੀ ਇੱਥੇ ਲਿਖਿਆ ਤੇ ਆਪਾਂ ਲਿਖਾਂਗੇ ਤਾਂ ਹੋਰ ਨਾਲ ਦੇ ਆਪਣੇ ਹੈਗੇ ਆ। ਤੇ ਵੀ ਆ ਭਰਾ ਸਾਡੇ ਟੱਕਰੇ ਸੀਗੇ ਸਾਨੂੰ ਰਸਤੇ 'ਚ ਤੇ ਸਾਡੇ ਨਾਲ ਹੀ ਆਏ।